ਹਾਂਜੀ ਦੋਸਤੋ, Part-two ਹੈ ਇਹ ਵੀਡੀਓ ਦਾ। Part ਇੱਕ ਆਪਾਂ ਨੇ ਤੁਹਾਡੇ ਨਾਲ ਪਹਿਲਾਂ ਸ਼ੇਅਰ ਕਰ ਦਿੱਤਾ ਹੈਗਾ। ਜਦੋਂ ਆਪਾਂ ਨੇ ਫਿਟਿੰਗ ਦੀ ਸਲਾਈ ਉੱਪਰੋਂ ਚੈਸਟ ਤੋਂ ਲਗਾਉਣੀ ਹੈ ਨਾ, ਤਾਂ ਆਪਾਂ ਨੇ ਜਿਹੜਾ ਕੱਪੜਾ ਹੈ ਚੈਸਟ ਦਾ, ਇਹ ਬਿਲਕੁਲ ਬਰਾਬਰ ਨਹੀਂ ਕਰਨਾ ਹੈਗਾ, ਕਿਉਂਕਿ ਫਿਰ ਨਾ ਚੈਸਟ ਦੇ ਉੱਪਰ ਖਿੱਚ ਪੈਣ ਲੱਗ ਜਾਂਦੀ ਹੈ। ਇਸ ਕਰਕੇ ਫਿਟਿੰਗ ਹੈ ਜਿਹੜੀ ਵਧੀਆ ਨਹੀਂ ਬਣਦੀ ਹੈਗੀ ਤੇ ਆਪਾਂ ਨੇ ਇਹਨੂੰ ਇੱਕਸਾਰ ਨਹੀਂ ਕਰਨਾ ਹੈਗਾ। ਇਸ ਤਰ੍ਹਾਂ ਫਿਟਿੰਗ ਦੀ ਸਲਾਈ ਲਗਾ ਕੇ ਦੇਖੋ, ਬਹੁਤ ਵਧੀਆ ਫਿਟਿੰਗ ਆਊਗੀ।
ਪਲੇਟਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਲਾ ਲੈਣਾ।
ਕਈ ਵਾਰ ਪਤਾ ਕੀ ਹੁੰਦਾ ਹੈਗਾ, ਜਦੋਂ ਆਪਾਂ ਪਲੇਟਾਂ ਨਹੀਂ ਮਿਲਾਉਂਦੇ ਹੈਗੇ ਤਾਂ ਅੱਧੀਆਂ ਪਲੇਟਾਂ ਬੈਕ ਪੱਲੇ ਦੀਆਂ ਕਿੱਧਰਲੀ ਸਾਈਡ ਨੂੰ ਜਾਂਦੀਆਂ ਨੇ, ਮੂਹਰਲੇ ਦੀਆਂ ਕਿੱਧਰਲੀ ਸਾਈਡ ਨੂੰ ਜਾਂਦੀਆਂ ਨੇ। ਇਸ ਕਰਕੇ ਆਪਾਂ ਨੇ ਪਹਿਲਾਂ ਪਲੇਟਾਂ ਨੇ ਜਿਹੜੀਆਂ ਦੋਨੇ ਸਾਈਡ ਦੀਆਂ ਇਕਸਾਰ ਕਰ ਲੈਣੀਆਂ ਨੇ, ਮਿਲਾ ਲੈਣ।
ਉਸੇ ਤਰ੍ਹਾਂ ਹੀ ਹੁਣ ਆਪਾਂ ਦੂਸਰੀ ਸਾਈਡ ਸਿਲਾਈ ਲਗਾਵਾਂਗੇ। ਇੱਧਰਲੀ ਸਾਈਡ ਵੀ ਆਪਾਂ ਨੇ ਪਲੇਟਾਂ ਨੇ ਜਿਹੜੀਆਂ ਬਿਲਕੁਲ ਸਹੀ ਕਰ ਲੈਣੀਆਂ ਨੇ, ਹੱਥ ਨਾਲ ਪਤਾ ਲੱਗ ਜਾਂਦਾ ਇੱਕਣ। ਪਲੇਟਾਂ ਨੂੰ ਪਲੇਟਾਂ ਦੇ ਉੱਪਰ ਰੱਖ ਲੈਣਾ ਆਪਾਂ ਨੇ। ਜਿਹੜਾ ਵਾਧੂ ਕੱਪੜਾ ਉਹਨੂੰ ਆਪਾਂ ਕੱਟ ਕਰ ਦਾਂਗੇ। ਇੱਥੇ ਆਪਾਂ ਇੱਕ ਟੱਕ ਲਗਾ ਦਾਂਗੇ। ਹੁਣ ਆਪਾਂ ਇਹਨੂੰ ਮਿਣ ਕੇ ਦੇਖਾਂਗੇ, ਇਸ ਤਰ੍ਹਾਂ ਸਿੱਧਾ ਕਰ ਲਾਂਗੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਹੁਣ ਸਾਢੇ ਚੌਵੀ ਇੰਚ ਤੇ ਆਪਾਂ ਨੇ ਉੱਪਰ ਮਾਰਕ ਕੀਤਾ ਸੀ, ਸਾਢੇ ਚੌਵੀ ਇੰਚ ਬਿਲਕੁਲ ਸਹੀ ਆਇਆ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ। ਤੇ ਆਪਾਂ ਨੇ ਜਦੋਂ ਸਲਾਈ ਲਗਾਈ, ਆਹ ਚੀਜ਼ ਹੈ ਜਿਹੜੀ ਖਿੱਚੀ ਨਹੀਂ ਹੈਗੀ ਬਿਲਕੁਲ ਵੀ, ਦੇਖ ਸਕਦੇ ਹੋ ਤੁਸੀਂ ਸ਼ੇਪ ਆਪਣੇ ਆਪ ਬਿਲਕੁਲ ਸਹੀ ਬਣ ਰਹੀ ਹੈਗੀ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਫਿਟਿੰਗ ਦੇਖ ਲੈਂਦੇ ਆ। ਤੇਈ ਇੰਚ ਦੀ ਫਿਟਿੰਗ ਆਪਾਂ ਨੇ ਲਗਾਈ ਸੀ, ਬਿਲਕੁਲ ਸਹੀ ਆਈ ਹੈ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ। ਇਧਰੋਂ ਵੀ ਦੇਖ ਸਕਦੇ ਹੋ ਤੁਸੀਂ, ਕੋਈ ਵੱਧ ਘੱਟ ਨਹੀਂ ਆਪਾਂ ਨੇ ਲਗਾਇਆ ਹੈਗਾ, ਬਿਲਕੁਲ ਸਹੀ ਆਇਆ। ਤੇਈ ਇੰਚ ਉਧਰਲੀ ਸਾਈਡ ਦੇਖ ਸਕਦੇ ਹੋ। ਠੀਕ ਹੈ ਜੀ। ਤੇ ਆਪਾਂ ਹਿੱਪ ਦਿਖਾ ਦਿੰਦੇ ਆ ਤੁਹਾਨੂੰ। ਪੱਚੀ ਇੰਚ ਆਪਾਂ ਨੇ ਹਿੱਪ ਰੱਖੀ ਸੀਗੀ, ਦੇਖ ਸਕਦੇ ਹੋ ਤੁਸੀਂ, ਤੇ ਪੱਚੀ ਇੰਚ ਹੀ ਹਿੱਪ ਬਿਲਕੁਲ ਸਹੀ ਆਈ ਆ, ਦੇਖ ਸਕਦੇ ਹੋ ਤੁਸੀਂ। ਜੇ ਤੁਸੀਂ ਇਸ ਤਰ੍ਹਾਂ ਸਿਲਾਈ ਲਗਾਓਗੇ ਨਾ, ਕਦੇ ਵੀ ਤੁਹਾਡੀ ਫਿਟਿੰਗ ਹੈ ਜਿਹੜੀ ਖਰਾਬ ਨਹੀਂ ਆਊਗੀ ਤੇ ਬਹੁਤ ਵਧੀਆ ਫਿਟਿੰਗ ਬਣ ਕੇ ਆਊਗੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।